ਅੰਮ੍ਰਿਤਸਰ 'ਚ ਦਯਾਨੰਦ ਆਈ.ਟੀ.ਆਈ ਦੀ ਸ਼ਿਫਟਿੰਗ ਨੂੰ ਲੈ ਕੇ ਵਿਵਾਦ ਲਗਾਤਾਰ ਵਧਦਾ ਜਾ ਰਿਹਾ ਹੈ। ਆਈ.ਟੀ.ਆਈ ਦੇ ਬਚਾਅ ਦੇ ਲਈ ਹੁਣ ਬਹੁਜਨ ਸਮਾਜ ਪਾਰਟੀ ਅੱਗੇ ਆਈ ਹੈ। ਬੀ.ਐੱਸ.ਪੀ ਦੇ ਆਗੂ ਨੇ ਕਿਹਾ ਕਿ ਸਰਕਾਰ ਇਸ ਆਈ.ਟੀ.ਆਈ ਦੀਆਂ ਮਸ਼ੀਨਾਂ ਰਣਜੀਤ ਐਵੀਨਿਊ ਦੀ ਆਈ.ਟੀ.ਆਈ 'ਚ ਲੈ ਕੇ ਜਾ ਰਹੀ ਹੈ, ਜਿਸ ਦੇ ਨਾਲ ਇੱਥੇ ਪੜ੍ਹਨ ਵਾਲੇ ਵਿਦਿਆਰਥੀਆਂ ਦੇ ਭਵਿੱਖ ਦੇ ਨਾਲ ਖਿਲਵਾੜ ਹੋ ਰਿਹਾ ਹੈ, ਜਿਸ ਨਾਲ ਇੱਥੇ ਪੜ੍ਹਨ ਵਾਲੇ ਵਿਦਿਆਰਥੀਆਂ ਦੇ ਭਵਿੱਖ ਦੇ ਨਾਲ ਖਿਲਵਾੜ ਹੋ ਰਿਹਾ ਹੈ।
ਜਿਹੜੇ ਬੱਚੇ ਇੱਥੇ ਪੜ੍ਹਦੇ ਆ, ਇੱਥੋਂ ਸ਼ਿਫਟ ਕਰਕੇ ਰਣਜੀਤ ਐਵਨਿਊ ਖੜਿਆ ਜਾ ਰਿਹਾ। ਰਣਜੀਤ ਐਵਨਿਊ ਜਿਹੜਾ ਨਾ ਉੱਥੇ ਮਸ਼ੀਨਰੀ ਹੈ, ਨਾ ਉੱਥੇ ਪੂਰਾ ਸਟਾਫ ਆ ਔਰ ਨਾ ਉੱਥੇ ਕੋਡ ਆ। ਜਿੱਦਾਂ ਇੱਥੇ 3151 ਕੋਡ ਆ, ਉੱਥੇ ਕੋਈ ਇਹਦਾ ਹੀ ਕੋਡ ਚੱਲਦਾ ਪਿਆ, ਕਿਉਂਕਿ ਉਹ ਆਪਣੇ ਜੇ ਚਲਾਉਣੀ ਆ ਤਾਂ ਉਹਨੂੰ ਵੱਖਰਾ Punjab ਲੈਵਲ ਤੇ ਚਲਾਉਣ। ਇੱਥੇ ਜਿਹੜਾ ਸਰਟੀਫਿਕੇਟ ਬੱਚਿਆਂ ਨੂੰ ਮਿਲਦਾ, ਸੈਂਟਰ ਵੱਲੋਂ ਮਿਲਦਾ, Punjab ਵੱਲੋਂ ਨਹੀਂ ਮਿਲਦਾ। ਇਸ ਕਰਕੇ ਸਾਡੀ ਮੰਗ ਹੈ ਕਿ ਇੱਥੋਂ ਦੀਆਂ ਕਲਾਸਾਂ ਇੱਥੇ ਲੱਗੀਆਂ ਜਾਣ।
ਲੋਕਾਂ ਨੇ ਸਰਕਾਰ ਨੂੰ ਦਯਾਨੰਦ ਆਈ.ਟੀ.ਆਈ ਵੱਲ ਧਿਆਨ ਦੇਣ ਦੀ ਅਪੀਲ ਕੀਤੀ ਹੈ ਤਾਂ ਜੋ ਬੱਚੇ ਇੱਥੇ ਸਿੱਖਿਆ ਹਾਸਲ ਕਰ ਆਪਣਾ ਚੰਗਾ ਭਵਿੱਖ ਬਣਾ ਸਕਣ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।